ਵਿਚਾਰਾਂ ਦੀ ਆਰੰਭਤਾ ਕਰੀਏ ਜੀ ਫਤਿਹ ਦੀ ਸਾਂਝ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਰ ਬਾਣੀ ਦੀ ਜਿਹੜੀ ਵਿਚਾਰ ਅਸੀਂ ਸ਼ੁਰੂਆਤ ਕੀਤੀ ਹੈ, ਇਹਦੇ ਵਿੱਚ ਪਹਿਲੇ ਜੋ ਸੋ ਦਰ ਦੇ ਸਿਰਲੇਖ ਦੇ ਹੇਠਾਂ ਜਿਹੜੇ ਸ਼ਬਦ ਆਏ ਨੇ, ਪੰਜ ਸ਼ਬਦ, ਉਹ ਅਸੀਂ ਵਿਚਾਰ ਕਰ ਚੁੱਕੇ ਹਾਂ। ਤੇ ਹੁਣ ਉਸ ਤੋਂ ਬਾਅਦ ਜਿਹੜਾ ਇਸੀ ਬਾਣੀ ਦੇ ਅਗਲਾ ਪੜਾਅ ਜਿਹੜਾ ਹੈ ਸੋ ਪੁਰਖ, ਇਸ ਦੀ ਵਿਚਾਰ ਅਸੀਂ ਆਰੰਭ ਕਰਦੇ ਹਾਂ। ਰਾਗ ਆਸਾ ਮਹਲਾ ਚੌਥਾ, ਸੋ ਪੁਰਖ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ ਹਰ ਅਗਮਾ ਅਗਮ ਅਪਾਰਾ। ਸਭ ਧਿਆਵਹਿ ਸਭ ਧਿਆਵਹਿ ਤੁਧ ਜੀ ਹਰ ਸੱਚੇ ਸਿਰਜਣਹਾਰਾ। ਸਭ ਜੀਅ ਤੁਮਾਰੇ ਜੀ ਤੂੰ ਜੀਆਂ ਕਾ ਦਾਤਾਰਾ। ਹਰ ਧਿਆਵੋ ਸੰਤੋ ਜੀ ਸਭ ਦੂਖ ਵਿਸਾਰਣਹਾਰਾ। ਹਰ ਆਪੇ ਠਾਕੁਰ ਹਰ ਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ। ਇਹ ਪਹਿਲਾ ਪਦਾ ਜਿਹੜਾ, ਪਹਿਲਾ ਸਟੈਂਜ਼ਾ ਜਿਹੜਾ ਇਸ ਸੋ ਪੁਰਖ ਦੇ ਸਿਰਲੇਖ ਦੇ ਹੇਠਾਂ ਜਿਹੜਾ, ਇਹਦੀ ਵਿਚਾਰ ਅਸੀਂ ਅੱਜ ਕਰਾਂਗੇ। ਜਿਹੜੀ ਇਹ ਸੋ ਪੁਰਖ ਦੀ ਸਿਰਲੇਖ ਦਾ ਜਿਹੜਾ ਇਹ ਇਹ ਸ਼ਬਦ ਹੈ, ਇਹ ਪਹਿਲੇ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ ਦੇ ਦਸਵੇਂ ਦਸ ਨੰਬਰ ਜਿਹੜਾ ਅੰਕ 'ਤੇ ਸਾਨੂੰ ਮਿਲਦਾ। ਉਸ ਤੋਂ ਬਾਅਦ ਜਿਹੜਾ ਹੈ ਸੇਮ ਸ਼ਬਦ ਜਿਹੜਾ ਆਸਾ ਰਾਗ ਦੇ ਵਿੱਚ ਜਿਹੜਾ ਹੈ, ਉਹਦੇ ਵਿੱਚ ਵੀ ਜਿਹੜਾ ਹੈ ਉਹ ਜਿਹੜਾ ਤਿੰਨ ਸੌ ਅਠਤਾਲੀ ਨੰਬਰ ਪੇਜ 'ਤੇ ਵੀ ਸਾਨੂੰ ਜਿਹੜਾ ਦਰਜ ਹੈ। ਸਿਰਲੇਖ ਨੂੰ ਅਸੀਂ ਜਰਾ ਸਮਝ ਲਈਏ ਨਾ ਤੇ ਕਾਫੀ ਚੀਜ਼ਾਂ ਸਾਨੂੰ ਕਲੀਅਰ ਹੁੰਦੀਆਂ। ਰਾਗ ਆਸਾ ਮਹਿਲਾ ਚੌਥਾ, ਆਸਾ ਰਾਗ ਮਹਿਲਾ ਚੌਥਾ, ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਉਚਾਰਿਆ ਹੋਇਆ ਇਹ ਸ਼ਬਦ, ਔਰ ਸ਼ਬਦ ਦਾ ਜਿਹੜਾ ਟਾਈਟਲ ਹੈ ਸੋ ਪੁਰਖ। ਇਸ ਤੋਂ ਅੱਗੇ ਲਿਖਿਆ ਹੈ ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹ ਸਾਨੂੰ ਕਈ ਜਗ੍ਹਾ ਮਿਲਦਾ ਹੈ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਾਨੂੰ ਜਿਹੜਾ ਜਿਹਨੂੰ ਅਸੀਂ ਮੂਲ ਸਿਧਾਂਤ ਜਾਂ ਮੂਲ ਮੰਤਰ ਅਸੀਂ ਕਹਿੰਦੇ ਹਾਂ ਨਾ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਇਹ ਉਸੇ ਦਾ ਹੀ ਛੋਟਾ ਰੂਪ ਜਿਹੜਾ ਹੈ ਇੱਕ ਓੰਕਾਰ ਗੁਰ ਪ੍ਰਸਾਦ ਹੈ। ਇਹ ਭੁਲੇਖਾ ਨਾ ਰਹੇ, ਕਿਉਂਕਿ ਜਿਹੜਾ ਉਹ ਸੰਪੂਰਨ ਜਿਹੜਾ ਮੂਲ ਸਿਧਾਂਤ ਹੈ ਨਾ, ਉਸੀ ਮੂਲ ਸਿਧਾਂਤ ਨੂੰ ਇਹ ਛੋਟੇ ਰੂਪ 'ਚ ਲਿਖਿਆ ਹੈ, ਤਾਂ ਕਿ ਜਿਹੜਾ ਜਿਹੜਾ ਅਗਲਾ ਜਿਹੜੀ ਗੱਲ ਆ ਰਹੀ ਹੈ ਇਹ ਇਸੇ ਦੇ ਨਾਲ ਰਿਲੇਟਡ ਹੈਗੀ ਹੈ।
ਔਰ ਪੂਰੇ ਗੁਰੂ ਗ੍ਰੰਥ ਸਾਹਿਬ 'ਚ ਅਸੀਂ ਜਦ ਦੇਖੀਏ ਤੇ ਜਿਹੜਾ ਕੰਪਲੀਟ ਜਿਹੜਾ ਹੈਗਾ ਇੱਕ ਓੰਕਾਰ ਤੋਂ ਲੈ ਕੇ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ, ਇਹ ਤੇਤੀ ਵਾਰੀ ਦਰਜ ਹੈ ਜਦੋਂ ਬਾਣੀ ਦੀ ਸ਼ੁਰੂਆਤ ਹੁੰਦੀ ਹੈ। ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਕਈ ਜਗ੍ਹਾ ਸਾਨੂੰ ਮਿਲਦਾ ਹੈ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦਿ, ਇਹ ਵੀ ਸਾਨੂੰ ਸਰੂਪ ਜਿਹੜਾ ਮਿਲਦਾ ਹੈ, ਹੈ ਉਸੇ ਦਾ ਹੀ ਰੂਪ ਹੈ, ਉਹਦਾ ਸ਼ਾਰਟ ਫਾਰਮ 'ਚ ਲਿਖਿਆ, ਇਹ ਅੱਠ ਵਾਰੀ ਆਉਂਦਾ। ਉਸ ਤੋਂ ਬਾਅਦ ਆਉਂਦਾ ਇੱਕ ਓੰਕਾਰ ਸਤਿਨਾਮ ਗੁਰ ਪ੍ਰਸਾਦਿ, ਇਹ ਵੀ ਸਾਨੂੰ ਲਿਖਿਆ ਮਿਲਦਾ ਦੋ ਵਾਰੀ। ਉਸ ਤੋਂ ਬਾਅਦ ਇਹ ਜਿਹੜਾ ਸਰੂਪ ਜਿਹੜਾ ਸਾਨੂੰ ਅੱਜ ਪੜ੍ਹ ਰਿਹਾ ਇੱਕ ਓੰਕਾਰ ਸਤਿਗੁਰ ਪ੍ਰਸਾਦਿ, ਇਹ ਆਉਂਦਾ ਪੰਜ ਸੌ ਚੌਵੀ ਵਾਰੀ ਪੂਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਇਹ ਪੂਰੀ ਗਿਣਤੀ ਹੈ। ਪ੍ਰਸਾਦ ਦੇ ਦੱਦੇ ਨੂੰ ਸਿਹਾਰੀ ਲੱਗੀ ਹੈ, ਪੜ੍ਹਦੇ ਨਹੀਂ ਅਸੀਂ, ਲੇਕਿਨ ਜਿਤਨੀਆਂ ਵੀ ਇਹ ਗ੍ਰਾਮਰ ਦੀਆਂ ਗੱਲਾਂ ਨੇ ਉਸ ਦੱਦੇ ਦੀ ਸਿਹਾਰੀ ਦਾ ਅਰਥ ਹੈਗਾ, ਪ੍ਰਸਾਦ ਤੇ ਹੁੰਦਾ ਕਿਰਪਾ, ਦੱਦੇ ਨੂੰ ਸਿਹਾਰੀ ਲੱਗ ਗਈ ਕਿਰਪਾ ਦੇ ਨਾਲ, ਸਤਿਗੁਰ ਪ੍ਰਸਾਦ, ਸਤਿਗੁਰ ਦੀ ਕਿਰਪਾ ਦੁਆਰਾ, ਸਤਿਗੁਰ ਦੀ ਕਿਰਪਾ ਦੇ ਅਨੁਸਾਰ ਇਹ ਜਿਹੜਾ ਸ਼ਬਦ, ਉਹ ਇਸ ਦੱਦੇ ਦੀ ਸਿਹਾਰੀ ਦਾ ਇਹ ਅਰਥ ਹੈ। ਦੇਖੋ, ਜਦੋਂ ਅਸੀਂ ਇਹ ਇੰਨੀਆਂ ਗੱਲਾਂ ਕੀਤੀਆਂ ਨਾ ਇਹ ਟਾਈਟਲ ਦੇ ਬਾਰੇ, ਹੁਣ ਇਹ ਟਾਈਟਲ 'ਤੇ ਅਸੀਂ ਪੰਜ ਮਿੰਟ ਲਾਏ ਨੇ। ਕਈ ਵਾਰੀ ਅਸੀਂ ਟਾਈਟਲ ਨੂੰ ਇੰਨਾ ਜ਼ਿਆਦਾ ਗੌਰ ਨਹੀਂ ਕਰਦੇ, ਫਟਾਫਟ ਪੜ੍ਹ ਜਾਂਦੇ ਹਾਂ। ਅਤੇ ਜਿਨ੍ਹਾਂ ਨੇ ਬਾਣੀ ਸਿਰਫ ਤੇਜ਼ੀ ਨਾਲ ਪੜ੍ਹਨੀ ਹੁੰਦੀ ਹੈ ਨਾ, ਜਦੋਂ ਉਹਨਾਂ ਦੇ ਅੱਗੇ ਇਸ ਤਰ੍ਹਾਂ ਦੀ ਗੱਲ ਕਰੋ ਨਾ, ਉਹ ਕਹਿਣਗੇ ਇਹ ਕੀ ਤੁਸੀਂ ਮਤਲਬ ਚੁੰਝ ਗਿਆਨ ਹੈ, ਇਹ ਤਾਂ ਬਸ ਪੰਡਤਾਈ ਹੈਗੀ ਹੈ, ਇੰਨੀ ਨਹੀਂ ਜਾਓ, ਬਸ ਬਾਣੀ ਫਟਾਫਟ ਪੜ੍ਹੋ। ਪਰ ਜਦੋਂ ਅਸੀਂ ਇੰਨੀ ਗਹਿਰਾਈ ਦੇ ਵਿੱਚ ਜਾਂਦੇ ਹਾਂ ਨਾ, ਜਦੋਂ ਪੜ੍ਹਦੇ ਹਾਂ, ਇਹਦਾ ਮਤਲਬ ਸਾਡਾ ਮਕਸਦ ਹੈ ਕੋਈ, ਸਾਡਾ ਮਕਸਦ ਉਹੀ ਹੈ ਜੋ ਐਕਚੁਅਲ ਬਾਣੀ ਲਿਖਣ ਦਾ, ਬਾਣੀ ਨੂੰ ਲੋਕਾਂ ਤੱਕ ਪਹੁੰਚਾਉਣ ਦਾ ਗੁਰੂ ਸਾਹਿਬ ਦਾ ਸੀ। ਜਦ ਤੱਕ ਅਸੀਂ ਕਿਸੇ ਚੀਜ਼ ਦੀ ਗਹਿਰਾਈ ਦੇ ਵਿੱਚ ਉਹਨੂੰ ਮਤਲਬ ਧਿਆਨ ਦੇ ਨਾਲ ਪੜ੍ਹਦੇ ਨਹੀਂ ਹਾਂ, ਉਹਨੂੰ ਸਮਝਦੇ ਨਹੀਂ ਹਾਂ ਨਾ, ਸਾਡੀ ਉਹਦੇ ਨਾਲ ਨੇੜਤਾ ਨਹੀਂ ਹੁੰਦੀ। ਔਰ ਗੁਰਬਾਣੀ ਦੇ ਨਾਲ ਨੇੜਤਾ ਬੜੀ ਜ਼ਰੂਰੀ ਹੈ, ਬੜੀ ਲਾਜ਼ਮੀ ਹੈ। ਲਾਜ਼ਮੀ ਕਿਉਂ ਹੈ? ਨਾ ਹੋਏ ਨਾ ਪੜ੍ਹੀਏ ਨਾ, ਬੜੀ ਦੁਨੀਆ ਚੱਲਦੀ ਹੈ ਇਸ ਤਰ੍ਹਾਂ, ਕੋਈ ਦਿੱਕਤ ਥੋੜ੍ਹਾ ਹੈਗੀ। ਪਰ ਜਿਹੜੀ ਸ਼ਬਦ ਹੈ ਨਾ, ਇਹਦੇ ਨਾਲ ਨੇੜਤਾ ਦਾ ਜਿਹੜਾ ਮਤਲਬ ਹੈ, ਜਿਹੜਾ ਅਰਥ ਹੈ, ਉਹ ਸਾਡੇ ਜੀਵਨ ਦੇ ਨਾਲ ਸੰਬੰਧਿਤ ਹੈ, ਸਾਡੇ ਆਪਣੇ ਫਾਇਦੇ ਵਾਸਤੇ। ਗੁਰੂ ਸਾਹਿਬ ਇੱਕ ਜਗ੍ਹਾ ਕਹਿੰਦੇ ਨੇ, ਰੇ ਜਨ ਉਥਾਰੇ ਦੱਬਿਓ, ਹੁਣ ਉਥਾਰੇ ਦੱਬਿਓ ਦਾ ਭਾਵ ਪਤਾ ਕੀ ਹੈ? ਦੇਖੋ, ਕਈ ਵਾਰੀ ਇਨਸਾਨ ਜਦੋਂ ਚਿੰਤਾਤੁਰ ਹੁੰਦਾ ਨਾ ਬੜਾ, ਕਿਸੇ ਮਤਲਬ ਬਹੁਤ ਹੀ ਕਿਸੇ ਗਹਿਰੇ ਸਦਮੇ ਦੇ ਵਿੱਚ ਹੋਏ ਜਾਂ ਕਿਸੇ ਖਾਸ ਚੀਜ਼ ਨੂੰ ਲੈ ਕੇ ਬੜੀ ਉਹਦੇ ਮਨ ਦੇ ਵਿੱਚ ਟੈਨਸ਼ਨ ਹੋਏ, ਬੋਝ ਹੋਏ, ਦਿਮਾਗ ਦੇ ਵਿੱਚ ਬੜਾ ਖਲਲ ਹੋਏ, ਤੇ ਕਈ ਵਾਰੀ ਤੁਸੀਂ ਦੇਖੋਗੇ ਰਾਤੀ ਸੁੱਤਿਆਂ ਸੁੱਤਿਆਂ ਨਾ ਉਹ ਇੰਝ ਲੱਗਦਾ ਜਿਵੇਂ ਮੇਰੇ ਤੇ ਛਾਤੀ ਤੇ ਕੋਈ ਭਾਰ ਪੈ ਰਿਹਾ। ਇਸ ਤਰ੍ਹਾਂ ਲੱਗਦਾ ਕੋਈ ਛਾਤੀ ਦਬਦਾ ਪਿਆ, ਕੋਈ ਮਤਲਬ ਬੜਾ ਦਬਾਅ ਬੜਾ। ਜਦ ਤੱਕ ਉਹ ਉੱਠਦਾ ਨਹੀਂ ਨਾ, ਤਦ ਤੱਕ ਉਹ ਦਬਾਅ ਵੱਧਦਾ ਜਾਂਦਾ, ਵੱਧਦਾ ਜਾਂਦਾ। ਉਸ ਸੀਨ ਨੂੰ ਗੁਰੂ ਸਾਹਿਬ ਕਹਿੰਦੇ ਨੇ, ਰੇ ਜਨ ਉਥਾਰੇ ਦੱਬਿਓ, ਉਥਾਰੇ ਦੱਬਿਓ ਸੁੱਤਿਆਂ ਗਈ ਵਿਹਾਏ। ਉਹ ਦਾਬ ਜਿਹੜੀ ਦਬਾਅ ਤੇਰਾ ਪੈ ਰਿਹਾ ਨਾ, ਸਾਰੀ ਜ਼ਿੰਦਗੀ ਤੇਰੀ ਸੁੱਤਿਆਂ ਹੀ ਬੀਤ ਗਈ, ਉਹ ਦਾ ਉਹ ਜਿਹੜੀ ਦਬਾਅ ਜਿਹੜਾ ਤੇਰੇ ਉੱਤੇ ਪੈ ਰਿਹਾ ਨਾ, ਉਸ ਤੋਂ ਛੁੱਟਦਾ ਹੀ ਨਹੀਂ ਬੰਦਾ। ਰੇ ਜਨ ਉਥਾਰੇ ਦਬਿਓ ਸੁੱਤਿਆਂ ਗਈ ਵਿਹਾਏ, ਸਤਿਗੁਰ ਕਾ ਉਪਦੇਸ਼ ਸੁਣ ਨਾ ਜਾਗਿਓ, ਅੰਤਰ ਨਾ ਉਪਜਿਓ ਚਾਓ। ਗੁਰੂ ਦਾ ਸ਼ਬਦ ਸੁਣਿਆ ਤੇ ਤੈਨੂੰ ਜਾਗ ਨਾ ਆਏ, ਤੇਰੇ ਦਿਮਾਗ 'ਚੋਂ ਬੋਝ ਨਾ ਉਤਰੇ, ਤੇ ਫਿਰ ਇਹਦਾ ਮਤਲਬ ਸੁੱਤਾ ਹੀ ਪਿਆ। ਇਹ ਇਹ ਮਕਸਦ ਹੈ ਸਾਡਾ ਗੁਰਬਾਣੀ ਦੀ ਵਿਚਾਰ ਕਰਨ ਦਾ। ਜਦੋਂ ਅਸੀਂ ਵਿਚਾਰ ਕਰਦੇ ਹਾਂ, ਜਦੋਂ ਅਸੀਂ ਗਹਿਰਾਈ ਜਾਂਦੇ ਹਾਂ, ਭਾਵੇਂ ਉਹ ਟਾਈਟਲ ਹੈ, ਭਾਵੇਂ ਸ਼ਬਦਾਂ ਦੀ ਵਿਚਾਰ ਹੈ, ਪੜ੍ਹ ਲੈ, ਮਤਲਬ ਹੁਣ ਲਿਖਿਆ ਨਾ ਗੁਰ ਕਾ ਸ਼ਬਦ ਸੁਣ ਨਾ ਜਾਗਿਓ, ਸੁਣਦੇ ਤੇ ਬੜੇ ਆ ਪਰ ਜਾਗਿਆ ਨਹੀਂ। ਜਦੋਂ ਤੱਕ ਜਾਗਦਾ ਨਹੀਂ, ਉਹ ਦਬਾਅ ਜਿਹੜਾ ਹੈ, ਉਹ ਛਾਤੀ ਦਾ ਜਿਹੜਾ ਉੱਤੇ ਭਾਰ ਪਿਆ ਹੁੰਦਾ ਨਾ, ਉਹ ਮਤਲਬ ਹਟਦਾ ਨਹੀਂ। ਜੇ ਉੱਠਦਾ ਤੇ ਫਿਰ ਇੱਕਦਮ ਇੱਕਦਮ ਉਹ ਅੰਦਰੋਂ ਠੀਕ ਹੋ ਜਾਂਦਾ। ਇਹ ਸੀਨ ਗੁਰੂ ਸਾਹਿਬ ਬਣਾਉਂਦੇ ਨੇ ਕਿ ਜਦੋਂ ਤੱਕ ਸ਼ਬਦ ਸੁਣ ਕੇ ਤੇਰੀ ਅੰਦਰ ਜਾਗਰਤੀ ਨਹੀਂ ਆਈ ਨਾ, ਤੇ ਇਹਦਾ ਮਤਲਬ ਤੂੰ ਸੁਣਿਆ ਹੀ ਨਹੀਂ, ਸੁੱਤਾ ਹੀ ਪਿਆ। ਸੋ ਇਹ ਸਾਡਾ ਮਕਸਦ ਹੈ ਗੁਰਬਾਣੀ ਨੂੰ ਜਦੋਂ ਅਸੀਂ ਇਸ ਗਹਿਰਾਈ ਦੇ ਨਾਲ, ਸਿਹਾਰੀਆਂ ਬਿਹਾਰੀਆਂ ਦੇ ਨਾਲ ਜਾਂ ਅਸੀਂ ਗ੍ਰਾਮਰ ਦੇ ਨਾਲ ਜਾਂ ਹੋਰ ਉਹਦੀ ਗਹਿਰਾਈ ਦੇ ਵਿੱਚ ਵਿਚਾਰ ਜਦੋਂ ਕਰਦੇ ਹਾਂ ਨਾ, ਤੇ ਸਾਡਾ ਮਕਸਦ ਇਹੀ ਹੈ ਕਿ ਸਾਡੇ ਜਿਹੜੇ ਅੰਦਰ ਦੇ ਜਿਹੜੇ ਬੋਝ ਨੇ ਨਾ, ਉਹਨਾਂ ਬੋਝਾਂ ਤੋਂ ਅਸੀਂ ਛੁਟਕਾਰਾ ਪਾ ਸਕੀਏ। ਇਹ ਗੁਰਬਾਣੀ ਪੜ੍ਹਨ ਦਾ, ਸੁਣਨ ਦਾ, ਸਮਝਣ ਦਾ, ਅਪਣਾਉਣ ਦਾ ਸਾਡਾ ਮਕਸਦ ਹੋਣਾ ਚਾਹੀਦਾ। ਇਸ ਕਰਕੇ ਅਸੀਂ ਇਸ ਸ਼ਬਦ ਦੀ ਵਿਚਾਰ ਵੱਲ ਜਿਹੜੇ ਆਉਂਦੇ ਹਾਂ। ਸੋ ਇਹਨੂੰ ਕੋਈ ਪੰਡਤਾਈ ਜਾਂ ਚੁੰਚ ਗਿਆਨ ਨਾ ਸਮਝੀਏ, ਆਪਣੇ ਜੀਵਨ ਨੂੰ ਜਿਹੜਾ ਸੁਧਾਰ ਵਾਸਤੇ ਹੀ ਹੈ, ਸਾਡੇ ਵਾਸਤੇ ਹੀ ਫਾਇਦੇਮੰਦ ਹੈ। ਸੋ ਇਹਦੇ ਵਿੱਚ ਹੁਣ ਟਾਈਟਲ ਆ ਜਾਂਦਾ ਸੋ ਪੁਰਖ। ਪਹਿਲੇ ਅਸੀਂ ਸੋ ਦਰ ਨੂੰ ਸਮਝਿਆ ਸੀ, ਦਰ ਤੇ ਬੜੇ ਹੁੰਦੇ ਨੇ ਦਰਵਾਜ਼ੇ, ਸੋ ਜਦੋਂ ਆ ਗਿਆ ਨਾ, ਸੋ ਦਾ ਮਤਲਬ ਕੋਈ ਖਾਸ, ਕਿਸੇ ਖਾਸ ਦਰਵਾਜ਼ੇ ਦੀ ਗੱਲ। ਇੱਥੇ ਵੀ ਸੋ ਪੁਰਖ ਜਦੋਂ ਆ ਗਿਆ ਨਾ, ਸੋ ਦਾ ਮਤਲਬ ਹੋ ਗਿਆ ਕਿਸੇ ਖਾਸ ਪੁਰਖ ਦੀ ਗੱਲ ਚੱਲ ਰਹੀ ਹੈ। ਉਹ ਖਾਸ ਪੁਰਖ ਕਿਹੜਾ ਹੈਗਾ, ਇਸ ਤੋਂ ਇਸ ਤੋਂ ਪਤਾ ਲੱਗਦਾ ਤੇ ਪੁਰਖ ਦੇ ਖੱਖੇ ਨੂੰ ਔਂਕੜ ਲੱਗੀ ਹੈ।
ਵੈਸੇ ਤਾਂ ਪੁਰਖ ਦਾ ਮਤਲਬ ਮਤਲਬ ਕੋਈ ਇਨਸਾਨ ਵੀ ਹੁੰਦਾ। ਗੁਰਬਾਣੀ ਦੇ ਵਿੱਚ ਇਨਸਾਨਾਂ ਕਰਕੇ ਵੀ ਪੁਰਖ ਬਹੁਤ ਬਹੁਤ ਵਾਰੀ ਆਇਆ, ਲੇਕਿਨ ਪੁਰਖ ਦੇ ਖੱਖੇ ਨੂੰ ਔਂਕੜ ਇੱਕ ਦਾ ਮਤਲਬ ਇੱਕ ਕੋਈ ਖਾਸ ਪੁਰਖ। ਇੱਕ ਖਾਸ ਪੁਰਖ ਉਹੀ ਹੈ ਜਿਹਨੂੰ ਅਸੀਂ ਪਹਿਲੇ ਪੜ੍ਹ ਕੇ ਆਏ ਹਾਂ, ਕਰਤਾ ਪੁਰਖ, ਮੂਲ ਸਿਧਾਂਤ ਦੇ ਵਿੱਚ। ਉਹਦੇ ਵਿੱਚ ਵੀ ਖੱਖੇ ਨੂੰ ਔਂਕੜ, ਉਦੋਂ ਵੀ ਜਦੋਂ ਪ੍ਰੋਫੈਸਰ ਸਾਹਿਬ ਸਿੰਘ ਜਾਂ ਹੋਰ ਵਿਦਵਾਨਾਂ ਜਿਹੜੇ ਅਰਥ ਕੀਤੇ ਨਾ, ਖੱਖੇ ਨੂੰ ਔਂਕੜ ਦਾ ਭਾਵ ਇਹੀ ਹੈ ਕਿ ਉਹ ਕਰਤਾ, ਕ੍ਰੀਏਟਰ, ਉਹਨੇ ਕ੍ਰੀਏਸ਼ਨ ਕੀਤੀ, ਉਹ ਕ੍ਰੀਏਸ਼ਨ ਕਰਕੇ ਇਸੇ ਦੇ ਵਿੱਚ ਹੀ ਸਮਾਇਆ ਹੋਇਆ। ਸੋ ਪੁਰਸ਼, ਪੁਰਖ ਦਾ ਮਤਲਬ ਪੁਰਸ਼ ਵੀ ਹੁੰਦਾ ਹੈ, ਇਨਸਾਨ ਵੀ ਹੁੰਦਾ ਹੈ, ਔਰ ਪੁਰਖ ਦਾ ਮਤਲਬ ਕੋਈ ਖਾਸ ਹਸਤੀ ਵੀ ਹੁੰਦੀ ਹੈ। ਪੁਰਖ ਹਸਤੀ, ਇੱਥੇ ਜਿਹੜੇ ਅਰਥ ਨੇ ਨਾ, ਸੋ ਪੁਰਖ ਦਾ ਮਤਲਬ ਕਿ ਉਹ ਕੋਈ ਖਾਸ ਹਸਤੀ। ਸੋ ਉਹ ਹਸਤੀ ਜਿਹੜੀ ਜਿਹੜੀ ਕਿ ਸਾਰੀ ਕਾਇਨਾਤ ਦੀ ਕ੍ਰੀਏਟਰ ਹੈ, ਔਰ ਕ੍ਰੀਏਟਰ ਹੋਣ ਦੇ ਬਾਵਜੂਦ ਇਸ ਕ੍ਰੀਏਸ਼ਨ ਦੇ ਵਿੱਚ ਵੀ ਸਮੋਈ ਹੋਈ ਹੈ। ਉਹ ਉਸ ਉਸ ਗੱਲ ਉਹਦੀ ਗੱਲ ਚੱਲ ਰਹੀ ਹੈ। ਜਿਵੇਂ ਕੋਈ ਚੀਜ਼, ਮੋਬਾਈਲ ਹੈ ਸਾਡੇ ਸਾਹਮਣੇ ਨਾ, ਮੋਬਾਈਲ ਕਿਸੇ ਕੰਪਨੀ ਨੇ ਬਣਾਇਆ। ਹੁਣ ਕੰਪਨੀ ਨੇ ਮੋਬਾਈਲ ਬਣਾ ਕੇ, ਹੁਣ ਕੰਪਨੀ ਇਹਦੇ ਵਿੱਚ ਨਹੀਂ ਹੈ, ਕੰਪਨੀ ਨੂੰ ਕੋਈ ਮਤਲਬ ਨਹੀਂ ਮੋਬਾਈਲ ਕਿੱਥੇ ਪਿਆ, ਕੌਣ ਵੇਚ ਰਿਹਾ, ਕੌਣ ਖਰੀਦ ਰਿਹਾ, ਖਰਾਬ ਹੋ ਗਿਆ, ਟੁੱਟ ਗਿਆ, ਖਰਾਬ ਜਿੱਥੇ ਜਾਏ ਉਹਨੂੰ ਕੋਈ ਮਤਲਬ ਨਹੀਂ ਹੈ, ਕੰਪਨੀ ਨਾਲ ਨਹੀਂ ਹੈ। ਲੇਕਿਨ ਇਹ ਕ੍ਰੀਏਸ਼ਨ ਜਿਹੜੀ ਹੈ ਨਾ, ਕ੍ਰੀਏਸ਼ਨ ਉਸ ਕ੍ਰੀਏਟਰ ਨੇ ਬਣਾਈ ਹੈ, ਅਤੇ ਉਸ ਉਹ ਕ੍ਰੀਏਟਰ ਇਸ ਕ੍ਰੀਏਸ਼ਨ ਦੇ ਵਿੱਚ ਵੀ ਆਪ ਵੀ ਸਮੋਇਆ ਹੋਇਆ। ਸੋ ਪੁਰਖ ਨਿਰੰਜਨ, ਨਿਰੰਜਨ ਤੋਂ ਭਾਵ ਅੰਜਨ ਤੋਂ ਰਹਿਤ, ਅੰਜਨ ਭਾਵ ਮੈਲ। ਜਿੱਥੇ ਵੀ ਨਿਰ ਲਫ਼ਜ਼ ਲੱਗ ਜਾਂਦਾ ਨਾ, ਉਦੋਂ ਮਤਲਬ ਅਪੋਜ਼ਿਟ ਬਣ ਜਾਂਦਾ ਜਿਸ ਲਫ਼ਜ਼ ਦੇ ਅੱਗੇ। ਜਿਸ ਤਰ੍ਹਾਂ ਮੰਨ ਲਓ ਨਿਰਭਉ, ਭਉ ਤੋਂ ਰਹਿਤ, ਨਿਰਵੈਰ, ਨਿਰਵੈਰ ਤੋਂ ਰਹਿਤ, ਨਿਰਅੰਤਰ, ਨਿਰਅੰਤਰ ਦਾ ਮਤਲਬ ਉਹਦਾ ਜਿਹਦੇ ਵਿੱਚ ਕੋਈ ਅੰਤਰ ਨਹੀਂ ਹੈ, ਲਗਾਤਾਰ। ਸੋ ਇਸ ਤਰ੍ਹਾਂ ਹੀ ਨਿਰਅੰਜਨ, ਅੰਜਨ ਤੋਂ ਰਹਿਤ। ਸੋ ਉਹ ਪੁਰਖ ਜਿਹੜਾ ਇਸ ਕ੍ਰੀਏਸ਼ਨ ਦੇ ਵਿੱਚ ਸਮੋਇਆ ਹੋਇਆ, ਉਹ ਆਪ ਅੰਜਨ ਮੈਲ ਤੋਂ ਰਹਿਤ ਹੈ। ਭਗਤ ਨਾਮਦੇਵ ਜੀ ਦਾ ਸ਼ਬਦ ਹੈ, ਮਲੇ ਨ ਲਾਛੈ ਪਾਰ ਮਲੋ। ਮਲੇ ਨਾ ਲਾਛੈ, ਨਾ ਉਹਦੇ 'ਤੇ ਮਲ ਹੈ ਕੋਈ ਅਤੇ ਨਾ ਉਹਦੇ 'ਤੇ ਕੋਈ ਲਾਛਣ ਹੈ, ਕੋਈ ਦਾਗ ਨਹੀਂ ਹੈ। ਪਾਰ ਮਲੋ, ਕੋਈ ਕਿਸੇ ਦਾਗ ਤੋਂ ਪਰੇ ਹੈ। ਪਰਮ ਲਿਓ ਬੈਠੇ ਹੀ ਆਏ। ਪਰਮ ਲਿਓ ਹੁੰਦਾ ਜਿਹਨੂੰ ਅਸੀਂ ਸੁਗੰਧੀ ਕਹਿੰਦੇ ਹਾਂ, ਜਿਹਨੂੰ ਅਸੀਂ ਚੰਦਨ ਦਾ ਕਹਿੰਦੇ ਹਾਂ। ਉਹ ਚੰਦਨ ਚੰਦਨ ਦੀ ਸੁਗੰਧੀ ਵਾਕਣ ਉਹ ਚਾਰੋਂ ਤਰਫ ਫੈਲਿਆ, ਉਹਦੇ ਉਹਦੇ ਅੰਦਰ ਕੋਈ ਮੈਲ, ਕੋਈ ਦਾਗ, ਕੋਈ ਧੱਬਾ, ਕੋਈ ਲਾਛਣ ਨਹੀਂ ਹੈ।
ਹਰਿ ਅਗੰਮਾ ਅਗੰਮ ਅਪਾਰਾ। ਅਗੰਮਾ ਤੋਂ ਵੀ ਭਾਵ ਉਹਦਾ ਜਿਹੜਾ ਗਮਨ ਹੁੰਦਾ, ਜਿਹੜਾ ਚਲਤਮਾਨ ਹੁੰਦਾ, ਐੜਾ ਅੱਗੇ ਲੱਗ ਗਿਆ ਤਾਂ ਅਗੰਮਾ ਅਪੋਜ਼ਿਟ ਬਣ ਗਿਆ, ਜਿਹੜਾ ਚਲਤਮਾਨ ਨਹੀਂ ਹੈ, ਸਥਿਰ ਹੈ। ਅਗੰਮਾ ਅਗੰਮ ਅਪਾਰਾ, ਜਿਹਦਾ ਕੋਈ ਪਾਰ ਨਹੀਂ, ਪਾਰ ਬੰਨਾ ਨਹੀਂ। ਸਭ ਧਿਆਵੈ ਸਭ ਧਿਆਵੈ ਤੁਧ ਜੀ ਹਰ ਸੱਚੇ ਸਿਰਜਣਹਾਰਾ। ਸਾਰੇ ਹੀ ਤੈਨੂੰ ਧਿਆਉਂਦੇ ਨੇ। ਹੁਣ ਦੇਖੋ, ਸਾਰੇ ਧਿਆਉਂਦੇ ਦਾ ਮਤਲਬ ਹੁਣ ਧਿਆਣਾ ਇੱਕ ਜਦੋਂ ਅਸੀਂ ਇੱਕ ਨਿੱਕੀ ਨਿੱਕੀ ਇੱਕ ਲਫ਼ਜ਼ 'ਤੇ ਰੁਕ ਕੇ ਉਦੋਂ ਜਦੋਂ ਅਸੀਂ ਉਹਨੂੰ ਸਮਝਾਉਂਦੇ ਨਾ, ਤੇ ਫਿਰ ਸਾਨੂੰ ਕਈ ਹੋਰ ਗੁਰਬਾਣੀ ਦੇ ਜਿਹੜੇ ਅਰਥ ਸਮਝ ਆਉਂਦੇ ਨੇ। ਉਹ ਸਾਰੇ ਧਿਆਉਂਦੇ ਨੇ, ਅਸੀਂ ਇਹਦੇ 'ਤੇ ਸਭ ਧਿਆਵੈ, ਸਭ ਧਿਆਵੇ ਮਤਲਬ ਸਾਰੇ ਧਿਆਣਾ ਦਾ ਅਸੀਂ ਮਤਲਬ ਤੇ ਇਹੀ ਸਮਝਦੇ ਨਾ ਕਿ ਕੋਈ ਉਹ ਧਿਆਨ ਲਾ ਰਿਹਾ ਉਹਦਾ ਬੈਠ ਕੇ, ਪਰ ਸਾਰੇ ਤੇ ਨਹੀਂ ਲਾ ਰਹੇ। ਕਿੰਨੇ ਨੇ ਜਿਹੜੇ ਉਹਦੀ ਭਗਤੀ ਕਰਦੇ ਨੇ ਜਾਂ ਧਿਆਨ ਲਾਉਂਦੇ ਨੇ, ਪਰ ਸਭ ਧਿਆਵੈ ਸਭ ਧਿਆਵੈ, ਸਾਰੇ ਉਹਨੂੰ ਧਿਆਉਂਦੇ ਨੇ, ਸਾਰੇ ਉਹਦੀ ਭਗਤੀ ਕਰਦੇ ਪਏ ਨੇ। ਜਦੋਂ ਗੁਰਬਾਣੀ ਦੀ ਟਰਮ ਜਦੋਂ ਦੇਖਾਂਗੇ ਨਾ, ਗੁਰਬਾਣੀ ਦੇ ਵਿੱਚ ਕਹਿੰਦੇ ਨੇ ਪਉਣ ਪਾਣੀ ਬੈਸੰਤਰੋ ਹੁਕਮ ਕਰੈ ਭਗਤੀ। ਪਵਨ ਪਾਣੀ ਬੈਸੰਤਰ ਇਹ ਉਹਦੀ ਭਗਤੀ ਕਰ ਰਹੇ ਨੇ। ਹੁਣ ਦੱਸੋ, ਪਵਨ ਨੂੰ ਦੇਖਿਆ ਕਦੀ, ਮਤਲਬ ਕਦੇ ਕਦੇ ਰਟਨ ਕਰਦਾ ਹੋਇਆ ਕੋਈ, ਕੋਈ ਅੱਖਾਂ ਬੰਦ ਕਰਕੇ ਬੈਠੇ ਹੋਏ ਕਿਸੇ ਨੇ? ਪਾਣੀ ਨੂੰ ਕਿਸੇ ਨੇ ਕੋਈ ਕਿਸੇ ਨਾਮ ਦਾ ਰਟਨ ਕਰਦੇ ਸੁਣਿਆ ਹੋਇਆ, ਜਾਂ ਅਗਨੀ ਨੂੰ ਦੇਖਿਆ ਹੋਇਆ ਕਿ ਉਹ ਚੌਕੜਾ ਮਾਰ ਕੇ ਬੈਠੀ ਹੋਈ ਕੋਈ? ਲੇਕਿਨ ਗੱਲ ਸਪਸ਼ਟ ਕੀਤੀ ਹੈ, ਹੁਕਮ ਕਰੈ ਭਗਤੀ, ਉਹਦੇ ਹੁਕਮ ਦੇ ਵਿੱਚ, ਨਿਯਮ ਦੇ ਵਿੱਚ ਨੇ। ਸੋ ਭਗਤੀ ਧਿਆਣਾ, ਧਿਆਨ ਦੀ ਜਦੋਂ ਗੁਰਬਾਣੀ ਦੇ ਨਾਲ ਮੁਤਾਬਿਕ ਜਦੋਂ ਟਰਮਸ ਦੇਖਾਂਗੇ ਨਾ, ਤੇ ਸਭ ਧਿਆਵੇ ਦਾ ਅਰਥ ਨਿਕਲ ਕੇ ਆਏਗਾ ਕਿ ਸਾਰੀ ਕਾਇਨਾਤ ਉਸ ਦੇ ਹੁਕਮ ਦੇ ਵਿੱਚ ਹੈ, ਹੁਕਮ ਤੋਂ ਉਸ ਤੋਂ ਬਾਹਰ ਕੁਝ ਵੀ ਨਹੀਂ। ਜਿਤਨੀ ਵੀ ਸਿਰਜਣਾ ਅਸੀਂ ਦੇਖ ਰਹੇ ਹਾਂ, ਹਰ ਧਿਆਵੇ ਹਰ ਧਿਆਵੇ ਤੁਧ ਜੀ ਹਰ ਸੱਚੇ ਸਿਰਜਣਹਾਰ, ਜਿੰਨੀ ਵੀ ਸਿਰਜਣਾ ਹੈ ਉਹ ਉਹਦੇ ਉਸ ਉਸ ਨਿਯਮ ਦੇ ਵਿੱਚ, ਉਸ ਹੁਕਮ ਦੇ ਵਿੱਚ ਚੱਲ ਰਹੀ ਹੈ, ਉਸ ਤੋਂ ਬਾਹਰ ਨਹੀਂ ਹੈ। ਸਭ ਜੀ ਤੁਮਾਰੇ ਜੀ ਤੂੰ ਜੀਆਂ ਕਾ ਦਾਤਾਰਾ, ਹਰ ਧਿਆਵੋ ਸੰਤੋ ਜੀ ਸਭ ਦੂਖ ਵਿਸਾਰਨਹਾਰਾ। ਸਭ ਜੀ, ਪਹਿਲੇ ਜੀ ਜੱਜੇ ਨੂੰ ਬਿਹਾਰੀ ਲਾ ਕੇ ਐੜਾ ਲੱਗਾ, ਉੱਥੇ ਜੀ ਅਸੀਂ ਥੋੜ੍ਹਾ ਲਟਕਾ ਕੇ ਪੜ੍ਹਦੇ ਹਾਂ। ਜੀ ਦਾ ਮਤਲਬ ਹੈਗਾ ਜਿਤਨੇ ਵੀ ਜੀਵ ਜੰਤ, ਸਭ ਜੀ ਤੁਮਾਰੇ ਜੀ।
ਤੂੰ ਜੀਆਂ ਕਾ ਦਾਤਾਰਾ, ਸਾਰੇ ਹੀ ਜੀਆਂ ਦਾ ਦਾਤ, ਉਹਨੂੰ ਦਾਤਾਰ, ਉਹਦੀ ਸਿਰ ਪ੍ਰਤਿਪਾਲਾ ਕਰਨ ਵਾਲਾ ਹੈ। ਹਰਿ ਧਿਆਵੋ ਸੰਤੋ ਜੀ ਸਭ ਦੂਖ ਵਿਸਾਰਣਹਾਰਾ। ਉਹਨਾਂ ਨੂੰ, ਉਸ ਨੂੰ ਧਿਆਵੋ ਕਿਉਂਕਿ ਉਹ ਦੁੱਖ ਵਿਸਾਰਨ ਵਾਲਾ ਹੈ। ਦੁੱਖ ਨੂੰ ਵਿਸਾਰਨਾ ਬੜੀ ਵੱਡੀ ਦਾਤ ਹੈ। ਜਦੋਂ ਅਸੀਂ ਆਨੰਦ ਸਾਹਿਬ ਵੀ ਪੜ੍ਹ ਕੇ ਆ ਰਹੇ ਸੀ ਨਾ, ਉਹਦੇ ਵਿੱਚ ਅਸੀਂ ਪੜ੍ਹੇ ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਣਾ, ਉੱਥੇ ਵੀ ਪੜ੍ਹਿਆ। ਉੱਥੇ ਵੀ ਅਸੀਂ ਇਹੀ ਸਮਝਿਆ ਸੀ ਕਿ ਕਿਸੇ ਦੁੱਖ ਤੋਂ ਉੱਭਰ ਜਾਣਾ, ਕੋਈ ਚੀਜ਼ ਅੱਜ ਹੋਈ ਹੈ ਉਸ ਤੋਂ ਦੋ ਚਾਰ ਪੰਜ ਸੱਤ ਦਸ ਸਾਲ ਬਾਅਦ ਉਸ ਪ੍ਰੋਬਲਮ ਤੋਂ, ਉਸ ਦੁੱਖ ਚੋਂ ਨਿਕਲ ਜਾਣਾ ਇੱਕ ਵੱਖਰੀ ਗੱਲ ਹੈ, ਲੇਕਿਨ ਉਸ ਦੁੱਖ ਨੂੰ ਵਿਸਾਰ ਦੇਣਾ, ਮਤਲਬ ਕਈ ਵਾਰੀ ਹੁੰਦਾ ਨਾ ਪ੍ਰੋਬਲਮ ਆਉਂਦੀ ਹੈ ਕੋਈ, ਉਸ ਤੋਂ ਬੰਦਾ ਨਿਕਲ ਜਾਂਦਾ, ਲੇਕਿਨ ਵੀਹ ਤੀਹ ਚਾਲੀ ਸਾਲ ਬਾਅਦ ਵੀ ਜਦੋਂ ਉਹਨੂੰ ਕੋਈ ਯਾਦ ਦਵਾ ਦੇ ਨਾ, ਉਹ ਸੁਣ ਕੇ ਉਹਦਾ ਮਨ ਭਰ ਆਉਂਦਾ। ਇਹਦਾ ਮਤਲਬ ਨਿਕਲ ਗਿਆ ਉਹਦੇ ਵਿੱਚੋਂ, ਲੇਕਿਨ ਵਿਸਰਿਆ ਨਹੀਂ ਹੈ, ਭੁੱਲਿਆ ਨਹੀਂ ਉਹਨੂੰ। ਪਰ ਰੱਬੀ ਕਹਿੰਦੇ ਤੇਰੇ ਵਿੱਚ ਉਹ ਗੁਣ ਹੈਗਾ ਕਿ ਦੁੱਖ ਵਿਸਾਰਣਹਾਰਾ, ਤੂੰ ਭੁਲਾ ਹੀ ਦਿੰਦਾ ਇਸ ਅਵਸਥਾ 'ਤੇ, ਉਸ ਨੂੰ ਧਿਆਵੋ। ਹਰ ਆਪੇ ਠਾਕੁਰ ਹਰ ਆਪੇ ਸੇਵਕ ਜੀ, ਕਿਆ ਨਾਨਕ ਜੰਤ ਵਿਚਾਰਾ। ਉਹ ਜਦੋਂ ਪਹਿਲੀ ਗੱਲ ਕੀਤੀ ਹੈ ਨਾ, ਉਹ ਕਰਤਾ ਪੁਰਖ ਦੀ ਗੱਲ ਗੱਲ ਕੀਤੀ ਹੈ ਜਾਂ ਸੋ ਪੁਰਖ ਦੀ ਗੱਲ ਕੀਤੀ ਹੈ, ਉਹ ਹਰ ਇੱਕ ਜੀਅ ਦੇ ਵਿੱਚ ਸਮਾਇਆ ਹੋਇਆ ਤੇ ਦੇਣ ਵਾਲਾ ਵੀ ਔਰ ਲੈਣ ਵਾਲਾ ਵੀ ਆਪ ਹੀ ਹੈ। ਦੇਖੋ ਇੰਨੀ ਮੈਂ ਜਦੋਂ ਇਹ ਪੜ੍ਹ ਰਿਹਾ ਸੀ ਨਾ, ਮੈਨੂੰ ਇੱਕ ਇਹ ਇਹ ਰੱਬੀ ਗੁਣ ਹੈ ਇਹ ਬੜਾ ਕਮਾਲ ਦਾ, ਕਿ ਉਹ ਠਾਕੁਰ ਵੀ ਹੈ, ਸੇਵਕ ਵੀ ਹੈ, ਦੇ ਵੀ ਰਿਹਾ ਤੇ ਲੈ ਵੀ ਰਿਹਾ। ਜਦੋਂ ਸਿੱਖੀ ਦੀ ਗੱਲ ਅਸੀਂ ਕਰਦੇ ਹਾਂ ਨਾ ਕਿ ਸਿੱਖ ਹਰ ਜਨ ਐਸਾ ਚਾਹੀਏ ਜੈਸਾ ਹਰੀ ਹੋਏ, ਇਹ ਦਾਤ ਜਿਹੜੀ ਹੈ ਨਾ ਠਾਕੁਰ ਔਰ ਸੇਵਕ ਵਾਲੀ, ਇਹ ਸਿੱਖੀ ਦੇ ਵਿੱਚ ਜੋ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤੀ ਹੈ, ਪੂਰੀ ਦੁਨੀਆ ਦੇ ਵਿੱਚ ਮੈਨੂੰ ਕਿਤੇ ਵੀ ਇਹ ਚੀਜ਼ ਨਜ਼ਰ ਨਹੀਂ ਆਉਂਦੀ। ਆਪੇ ਠਾਕੁਰ ਆਪੇ ਸੇਵਕ। ਦੇਖੋ ਫੈਕਟਰੀ ਦਾ ਮਾਲਕ ਹੈ ਕੋਈ, ਬੰਦੇ ਮੁੰਡੇ ਲੱਗੇ ਨੇ ਉਹਦੇ ਫੈਕਟਰੀ ਦੇ ਵਿੱਚ, ਦਸ ਮੁੰਡੇ ਲੱਗੇ ਨੇ ਕਿ ਸੌ ਲੱਗੇ ਨੇ, ਹਜ਼ਾਰ ਲੱਗੇ ਨੇ, ਉਹ ਵੱਖਰੀ ਗੱਲ ਹੈ। ਸਵੇਰੇ ਦਿਹਾੜੀ ਲਾ ਰਹੇ ਨੇ ਉਹਦੇ ਘਰ, ਉਹਦੇ ਫੈਕਟਰੀ ਦੇ ਵਿੱਚ ਮਜ਼ਦੂਰ, ਸ਼ਾਮੀ ਉਹ ਸਿੱਖ ਜਾ ਕੇ ਗੁਰਦੁਆਰੇ ਸੇਵਾ ਕਰ ਰਿਹਾ, ਅਤੇ ਜੇ ਉਹਦਾ ਹੀ ਕੋਈ ਮਜ਼ਦੂਰ ਆ ਕੇ ਜੋੜਿਆਂ ਦੀ ਸੇਵਾ ਕਰਦਾ ਤਾਂ ਅੱਗੇ ਜੋੜੇ ਰੱਖਦੇ ਉਹਦੇ ਅੱਗੇ। ਇੰਨੀ ਵੱਡੀ ਫੈਕਟਰੀ ਦਾ ਮਾਲਕ ਉਹਦੇ ਜੋੜੇ ਚੁੱਕ ਕੇ ਵੀ ਅੰਦਰ ਰੱਖ ਦਿੰਦਾ। ਇਹ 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 ਜਿਹੜੀ ਦਾਤ ਹੈ ਨਾ, ਇਹ ਕਿਤੇ ਹੈ ਹੀ ਨਹੀਂ, ਪੂਰੀ ਦੁਨੀਆ 'ਚ ਨਹੀਂ ਹੈਗੀ।
ਸਵੇਰੇ ਉਹ ਤਨਖਾਹ ਲੈ ਕੇ ਗਿਆ, ਛੋਟੀ ਜਿਹੀ ਮਜ਼ਦੂਰੀ, ਦਸ ਬਾਰਾਂ ਹਜ਼ਾਰ ਰੁਪਏ ਦੀ ਮਜ਼ਦੂਰੀ ਕਰਨ ਵਾਲਾ ਇੱਕ ਵਰਕਰ, ਉਹਦਾ ਮਾਲ ਹੈ, ਉਹਦੀ ਦੁਕਾਨ ਹੈ, ਉਹਦਾ ਵੱਡਾ ਸ਼ੋਅਰੂਮ ਹੈ, ਉਹ ਉਹਦੇ ਕੋਲੋਂ ਪੈਸੇ ਮੰਗ ਕੇ ਲਿਆ ਰਿਹਾ ਕਿ ਜੀ ਘਰ ਰੋਟੀ ਖਾਣੀ ਹੈ, ਪੈਸੇ ਦੇ ਦਿਓ ਥੋੜ੍ਹੇ ਜਿਹੇ। ਉਹਨੂੰ ਦਿੱਤੇ ਨੇ ਉਹਨੇ। ਸ਼ਾਮ ਨੂੰ ਗਿਆ ਉੱਥੇ ਗੁਰਦੁਆਰੇ, ਉਹੀ ਸਿੱਖ ਜਿਹੜਾ ਉੱਥੇ ਲੰਗਰ ਛਕਾ ਰਿਹਾ, ਪਾਣੀ ਪਿਲਾ ਰਿਹਾ, ਉਹਦੇ ਜਾ ਕੇ ਉਹਦੇ ਉਹਨੂੰ ਹੀ ਰੋਟੀ ਖਵਾ ਰਿਹਾ, ਉਹਦੇ ਹੀ ਜੂਠੀ ਥਾਲੀ ਵੀ ਧੋ ਰਿਹਾ। ਕਿੰਨੀ ਵੱਡੀ ਦਾਤ ਹੈ, ਕਮਾਲ ਦੀ ਹੈ। ਹੈ ਕਿਤੇ ਮਤਲਬ ਦੁਨੀਆ 'ਚ ਸਾਨੂੰ ਐਸਾ ਐਗਜ਼ਾਮਪਲ ਮਿਲਦਾ ਕਿਤੇ? ਇਹ ਇਹ ਦਾਤ, ਇਹ ਗੁਣ, ਇਹ ਕੁਆਲਿਟੀ ਕੇਵਲ ਤੇ ਕੇਵਲ ਸਿੱਖਾਂ ਦੀ ਝੋਲੀ ਦੇ ਵਿੱਚ ਗੁਰੂ ਸਾਹਿਬ ਨੇ ਪਾਈ ਹੈ। ਇਹ ਕੁਆਲਿਟੀ ਦਾ ਇੰਨਾ ਵੱਡਾ ਐਗਜ਼ਾਮਪਲ, ਇੰਨਾ ਵੱਡਾ ਜਿਹੜਾ ਗੁਣ ਹੈ ਜਿਹੜਾ ਨਾ, ਇਹ ਸਾਨੂੰ ਕਿਤੇ ਮਿਲਦਾ ਹੀ ਨਹੀਂ। ਔਰ ਐਸਾ ਦੇਖਦੇ ਹੀ ਹਾਂ, ਹੁੰਦਾ ਹੀ ਹੈ ਸਾਡੇ ਸਾਹਮਣੇ ਹੀ। ਦੁਸ਼ਮਣ ਵੀ ਆ ਜਾਂਦਾ ਤਾਂ ਵੀ ਉਹਦੇ ਜੋੜੇ ਚੁੱਕ ਕੇ ਰੱਖਣੇ ਪੈਂਦੇ ਨੇ ਉਹਨੂੰ, ਜੋੜੇ ਘਰ 'ਚ ਬੈਠਾ। ਸੋ ਇੱਕ ਦਾਤੇ ਇੱਕ ਭਿਖਾਰੀ ਜੀ, ਸੌਰੀ, ਹਰ ਆਪੇ ਠਾਕੁਰ ਹਰ ਆਪੇ ਸੇਵਕ ਜੀ, ਕਿਆ ਨਾਨਕ ਜੰਤ ਵਿਚਾਰਾ। ਉਹ ਰੱਬ ਜਿਹੜਾ ਉਹ ਅਕਾਲ ਪੁਰਖ, ਜੋ ਸੋ ਪੁਰਖ ਜਿਹੜਾ ਹੈ, ਉਹ ਆਪੇ ਹੀ ਦਾਤਾ, ਆਪੇ ਠਾਕੁਰ ਹੈ ਔਰ ਆਪੇ ਸੇਵਕ ਹੈ। ਇੱਕ ਸਿੱਖ ਦੀ ਝੋਲੀ ਵਿੱਚ ਇਹ ਇਹ ਦਾਤ ਇਹ ਗੁਰੂ ਸਾਹਿਬਾਂ ਨੇ ਪਾਈ ਹੈ ਸਾਡੇ। ਸੋ ਸੋ ਪੁਰਖ ਦੇ ਇਸ ਸਿਰਲੇਖ ਦੇ ਜਿਹੜੀ ਅੱਜ ਸ਼ੁਰੂਆਤ ਕੀਤੀ ਹੈ, ਪਹਿਲਾ ਪਦਾ, ਅਸੀਂ ਹੌਲੀ ਹੌਲੀ ਇਹਨੇ ਅੱਗੇ ਜਿਸ ਤਰ੍ਹਾਂ ਜਿਸ ਤਰ੍ਹਾਂ ਗੁਰੂ ਸਾਹਿਬ ਸੋਝੀ ਪਾਉਣਗੇ ਇਹਨੂੰ ਹੋਰ ਅਸੀਂ ਡਿਟੇਲ 'ਚ ਵਿਚਾਰ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।